ਚਾਵਾਂ ਨਾਲ ਵਿਆਹ ਕੇ ਘਰ ਲਿਆਂਦੀ ਨੂੰਹ ਵੱਲੋਂ ਸਹੁਰਿਆਂ ਦੇ ਨਾਲ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਸਹੁਰਿਆਂ ਵੱਲੋਂ ਆਪਣੀ ਨੂੰਹ ਨੂੰ ਲੱਖਾਂ ਰੁਪਏ ਲਗਾ ਕੇ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਉਹਨਾਂ ਦੇ ਪਰਿਵਾਰ ਦੀ ਮੰਦੀ ਹਾਲਤ ਠੀਕ ਹੋ ਸਕੇ, ਪਰ ਉਹਨਾਂ ਨੂੰ ਕੀ ਪਤਾ ਸੀ ਜੋ ਉਹ ਕੰਮ ਕਰ ਰਹੇ ਨੇ ਉਹੀ ਉਹਨਾਂ ਦੇ ਲਈ ਮੁਸ਼ਕਿਲਾਂ ਖੜੀਆਂ ਕਰ ਦੇਣਗੀਆਂ। ਇਹ ਮਾਮਲਾ ਸੁਨਾਮ ਦੇ ਪਿੰਡ ਜੱਖੇਪਲ ਤੋਂ ਸਾਹਮਣੇ ਆਇਆ, ਜਿੱਥੇ ਕਿ ਸਾਲ ਪਹਿਲਾਂ ਹੀ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਨੂੰ ਸਾਰੀ ਜ਼ਮੀਨ ਵੇਚ ਕੇ ਵਿਦੇਸ਼ ਭੇਜਿਆ ਗਿਆ ਸੀ, ਪਰ ਵਿਦੇਸ਼ ਪਹੁੰਚ ਕੇ ਨੂੰਹ ਦੇ ਵੱਲੋਂ ਪਰਿਵਾਰ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ ਗਿਆ ਤੇ ਨੰਬਰ ਵੀ ਬਲੌਕ ਕਰ ਦਿੱਤੇ ਗਏ। ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੀ ਨੂੰਹ ਨੇ ਉਹਨਾਂ ਨੂੰ 22,85,000 ਦਾ ਚੂਨਾ ਲਗਾਇਆ, ਜਿਸ ਤੋਂ ਬਾਅਦ ਉਹ ਹੁਣ ਸੜਕਾਂ ਦੇ ਉੱਤੇ ਆ ਗਏ ਆ। ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਉਹਨਾਂ ਨੇ ਆਪਣੀ ਨੂੰਹ ਨੂੰ ਭੇਜਿਆ ਸੀ ਕਿ ਚਲੋ ਉਹਨਾਂ ਦਾ ਲੜਕਾ ਵੀ ਵਿਦੇਸ਼ ਚਲਾ ਜਾਵੇਗਾ ਤੇ ਪਰਿਵਾਰ ਦਾ ਚੰਗਾ ਭਵਿੱਖ ਬਣ ਜਾਵੇਗਾ, ਪਰ ਉਹਨਾਂ ਦੀ ਨੂੰਹ ਨੇ ਉਹਨਾਂ ਦੀਆਂ ਸਾਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਹੈ। ਹੁਣ ਪਰਿਵਾਰ ਆਪਣੀ ਕਿਸਮਤ ਨੂੰ ਦੁਹਾਈਆਂ ਦਿੰਦਾ ਹੋਇਆ ਦਿਖਾਈ ਦੇ ਰਿਹਾ ਤੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਨੂੰਹ ਨੂੰ ਜਲਦ ਤੋਂ ਜਲਦ ਡਿਪੋਰਟ ਕੀਤਾ ਜਾਵੇ।
ਹਾਂ ਸਿੰਮੂ, ਮੈਂ ਤਾਂ ਤੈਨੂੰ ਐ ਪੁੱਛ ਰਹੀ ਹਾਂ ਬੇਟਾ ਵੀ ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਤੀ, ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ? ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਧੀ ਬਣ ਕੇ ਰਹੂੰਗੀ, ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ। ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ? ਵੀ ਸਾਡਾ ਘਰ-ਬਾਰ, ਸਾਡੀ ਜ਼ਮੀਨ ਜਾਇਦਾਦ ਬਕਿਆ ਗਈ ਤੂੰ। ਇੰਨਾ ਪੈਸਾ ਤੇਰੇ ਤੇ ਲਾ ਕੇ ਅਸੀਂ ਤੈਨੂੰ ਤੋਰਿਆ, ਤੈਂ ਸਾਡੀ ਕਦਰ ਨਹੀਂ ਕੀਤੀ ਹੈਗੀ ਸਿੰਮੂ। ਮੈਂ ਤਾਂ ਮਾਰ ਮਾਰ ਕੇ ਤੈਨੂੰ ਇਹ ਕਹਿੰਦੀ ਵੀ ਮੇਰੇ ਪਿਆਰ 'ਚ ਕੀ ਕਮੀ ਰਹਿ ਗਈ ਸੀ ਜਿਹੜਾ ਤੂੰ ਐਡੀ ਬੇਵਫਾਈ ਕਰ ਗਈ। ਤੂੰ ਤਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੀ ਹੁੰਦੀ ਸੀ ਵੀ ਮੈਂ ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ, ਤੇ ਹੁਣ ਤੂੰ ਸਾਡੇ ਨੰਬਰ ਹੀ ਬਲੌਕ 'ਚ ਪਾ ਗਈ। ਸਾਡੇ ਪਿਆਰ 'ਚ ਕੀ ਕਮੀ ਰਹਿ ਗਈ ਤੀ? ਅਸੀਂ ਤੈਨੂੰ ਇਹੀ ਪੁੱਛ ਰਹੇ ਹਾਂ ਸਿੰਮੂ, ਤੂੰ ਸਾਨੂੰ ਦੱਸ। ਮੈਂ ਤੈਨੂੰ
ਸਾਨੂੰ ਸੁਣ ਰਹੀ ਆ ਸਿੰਮੂ ਕਿਤੇ ਵੀ ਤਾਂ ਸਾਡੀ ਗੱਲ ਦਾ ਜਵਾਬ ਦੇ। ਅਸੀਂ ਤੇਰੇ ਤੋਂ ਕਿੱਥੇ ਕਮੀ ਛੱਡਤੀ ਸੀ? ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ, ਹਰ ਇੱਕ ਸ਼ੌਂਕ। ਕਿੱਥੇ ਕਮੀ ਆ ਪੁੱਤ, ਸਾਨੂੰ ਦੱਸ। ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਹੈ ਵੀ ਇਹ ਨਸ਼ੇ ਕਰਦਾ। ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ, ਠੀਕ ਹੈ? ਸਾਡੇ ਕੋਲ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਿਮਰਨਜੀਤ ਕੌਰ।
ਆਂਟੀ, ਕੀ ਗੱਲਬਾਤ ਹੋਈ ਹੈ? ਨੂੰਹ ਰਾਣੀ ਕਿਵੇਂ ਠੱਗੀ ਮਾਰ ਗਈ ਤੁਹਾਨੂੰ?
ਬਸ ਬੇਟੇ, ਬਾਹਰ ਜਾ ਕੇ ਮਤਲਬ ਕਿ ਵੀ ਮੁੱਕਰ ਗਈ, ਸਾਨੂੰ ਸੁਪਨੇ ਦਿਖਾ ਕੇ ਮੁੱਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਊਂਗੀ।
ਕੁਲਵਿੰਦਰ ਕੌਣ, ਤੁਹਾਡਾ ਬੇਟਾ?
ਹਾਂ, ਮੇਰਾ ਬੇਟਾ ਜੀ ਕੁਲਵਿੰਦਰ। ਹਾਂ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਬਰੈਂਪਟਨ 'ਚ ਜੀ।
ਕਿਹੜੀ ਕੰਟਰੀ? ਕੈਨੇਡਾ।
ਹਾਂ, ਕੈਨੇਡਾ ਬਰੈਂਪਟਨ 'ਚ ਰਹਿ ਰਹੀ ਹੈ ਜੀ ਹੁਣ। ਹਾਂ, ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ, ਆਪਦਾ ਵਧੀਆ ਕੰਮ ਤੇ ਲੱਗੀ ਆ, ਗੱਡੀਆਂ 'ਚ ਜਾਂਦੀ ਆ ਆਉਂਦੀ ਆ, ਜਿਨ੍ਹਾਂ ਦੇ ਘਰ ਰਹਿ ਰਹੀ ਆ, ਵਧੀਆ ਐਸ ਕਰ ਰਹੀ ਆ। ਸਾਨੂੰ ਵਿਪਤਾ ਦੇ ਵਿੱਚ ਪਾ ਕੇ ਬਾਗੀ ਜੀ। ਹਾਂ, ਸਾਡੀ ਜ਼ਮੀਨ ਜਾਇਦਾਦ ਬਕਿਆ ਕੇ ਬਾਗੀ। ਹੁਣ ਉਹਨੇ ਸਾਤੋਂ ਕੀ ਲੈਣਾ ਗਾ ਜੀ? ਹਾਂ।
ਕਦੋਂ ਮੈਰਿਜ ਕਦੋਂ ਹੋਈ ਸੀ ਆਂਟੀ?
ਮੈਰਿਜ ਜੀ ਉਹਦੀ 17 ਜੂਨ ਜੀ 2023।
ਠੀਕ ਹੈ।
ਹਾਂਜੀ, ਬਸ ਉਦੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਜੀ।
ਹਾਂ।
ਤੇ ਆਂਟੀ, ਜਦੋਂ ਮੈਰਿਜ ਹੋਈ ਹੈ ਨਾ, ਇੱਕ ਸਾਲ ਹੋ ਗਿਆ ਕਨੇਡਾ ਗਈ ਨੂੰ, ਕੋਈ ਪੈਸੇ ਨਹੀਂ ਭੇਜੇ ਉਹਨੇ?
ਹਾਂਜੀ। ਨਾ ਨਾ ਰਾਜੇ, ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ। ਉਹਨੇ ਤਾਂ ਕੋਈ ਸੁੱਖ ਸੀਰ ਨਹੀਂ ਵਾਅਦੇ ਕਰਕੇ, ਜਿਵੇਂ ਵੀ ਹੁਣ ਉਹ ਕਿਤੇ ਵੀ ਮੇਰੀ ਆਵਾਜ਼ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ, ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ, ਬਾਬੇ ਨਕੋਦਰ ਪਾਉਂਗੀ, ਕੋਟਲੇ ਵਾਲੇ ਬਾਬੇ ਨੂੰ ਪਾਉਂਗੀ, ਸ਼ਹੀਦਾਂ ਦੇ ਪਾਉਂਗੀ।
ਹੂੰ ਹੂੰ ਠੀਕ ਹੈ।
ਕਿਸੇ ਸਾਰੀਆਂ ਗੱਲਾਂ 'ਤੇ ਪਾਣੀ ਫੇਰ ਗਈ ਜੀ ਸਾਡੇ।
ਠੀਕ ਹੈ। ਸੇ ਹੁਣ ਆਂਟੀ, ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ?
ਹਾਂ। ਹਾਂ, ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ, ਹੋ ਗਿਆ ਜੀ ਪਰਚਾ ਉਹਨਾਂ 'ਤੇ 420 ਦਾ ਅਤੇ 120 ਦਾ ਜੀ।
ਹੂੰ ਹੂੰ
ਹਾਂ, ਉਹਨਾਂ ਦੇ ਪਰਿਵਾਰ ਦੇ, ਮਤਲਬ ਕਿ ਉਹਦੇ ਮੰਮੀ ਡੈਡੀ 'ਤੇ ਅਤੇ ਉਹਦੇ ਭਰਾ 'ਤੇ ਅਤੇ ਸਿਮਰਨਜੀਤ ਕੌਰ 'ਤੇ ਜੀ।
ਠੀਕ ਹੈ ਜੀ। ਠੀਕ ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ। ਉਲਟਾ ਉਹ ਆਪਦੀਆਂ ਜ਼ਮਾਨਤ ਲਵਾਉਂਦੇ ਫਿਰਦੇ ਨੇ ਜੀ। ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ 'ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ, ਪੈਸਾ ਦੇ ਕੇ ਅਸੀਂ ਬਹੁਤ ਕੁਛ ਕਰ ਸਕਦੇ, ਅਸੀਂ ਪੈਸੇ ਨਾਲ ਆਪਦਾ ਨਾਂ ਕਢਵਾ ਲਾਂਗੇ, ਇਹ ਕਹਿੰਦੇ ਨੇ ਜੀ।
ਹੂੰ ਅੱਛਾ ਜੀ।
ਹਾਂਜੀ, ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਉਦੋਂ ਕਹੀਆਂ ਤੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ।
ਹਾਂਜੀ, ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁੱਕਰੇ ਹੋਏ ਹਾਂ, ਤੁਹਾਡੇ ਪੈਸੇ ਸਾਡੇ ਲਈ 22-23 ਲੱਖ ਰੁਪਈਆ ਕਿੱਡੀ ਕੁ ਗੱਲ ਆ, ਅਸੀਂ ਤਾਂ ਕਰੋੜ ਰੁਪਈਆ ਹਜ਼ਮ ਕਰ ਗਏ।
ਹੂੰ ਠੀਕ ਹੈ। ਤੇ ਆਂਟੀ ਤੁਹਾਡਾ ਹੁਣ ਮੁੰਡੇ ਦੀ ਹਾਲਤ ਕਿਵੇਂ ਆ ਹੁਣ, ਉਹ ਲੜਕਾ ਵੀ?
ਮੁੰਡਾ ਹੀ ਟੈਨਸ਼ਨ ਦੇ ਵਿੱਚ ਹੈ ਜੀ।
ਠੀਕ ਹੈ।
ਹਾਂ, ਟੈਨਸ਼ਨ ਦੇ ਵਿੱਚ ਰਹਿੰਦਾ ਗਾ, ਮੰਮੀ ਵੀ ਆਪਣੇ ਘਰ ਨਾਲ ਇਹ ਕੀ ਬਣ ਗਿਆ, ਵੀ ਸਿੰਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ, ਸ਼ੋਪਿੰਗਾਂ ਕਰਵਾਈਆਂ, ਉਹਦੇ ਗੈਪ ਕਢਵਾਏ, ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ, ਇੰਨੇ ਸਾਰੇ ਉਹਦੇ ਕੰਮ ਕਰਵਾਏ, ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਈ ਵੀ ਮੰਮੀ ਮੇਰਾ ਕਿਤੇ ਜੀਅ ਨਹੀਂ ਲੱਗਦਾ ਜੀ, ਘਰੋਂ ਬਾਹਰ ਰਹਿੰਦਾ ਗਾ, ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ।
ਹੂੰ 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 ਹੂੰ
ਐਡਾ ਮੋਬਾਈਲ ਲੈ ਕੇ ਦਿੱਤਾ ਉਹਨੂੰ।
ਅੱਛਾ।
ਐਡਾ ਉਹਨੂੰ ਜੀ ਮੋਬਾਇਲ ਲੈ ਕੇ ਦਿੱਤਾ, ਮੋਬਾਇਲ ਦਾ ਵੀ, ਮੋਬਾਇਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ।
ਹੂੰ
ਮੋਬਾਇਲ ਲੈ ਕੇ ਦਿੱਤਾ ਜੀ, ਮੋਬਾਇਲ ਕਹਿੰਦੀ ਆ ਵੀ ਤੁਸੀਂ ਮੈਨੂੰ ਮੋਬਾਇਲ
ਮੋਬਾਈਲ ਲੈ ਕੇ ਦਿੱਤਾ, ਮਹਿੰਗਾ ਦਿੱਤਾ ਲੈ ਕੇ।
ਅੱਛਾ ਜੀ।
ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਇਲ ਮੈਨੂੰ। ਹਾਂ, 65-70 ਹਜ਼ਾਰ ਦਾ ਜੀ ਮੇਰੇ ਬੇਟੇ ਨੇ ਮੋਬਾਇਲ ਲੈ ਕੇ ਦਿੱਤਾ ਉਹਨੂੰ ਜੀ।
ਅੱਛਾ ਜੀ। ਠੀਕ ਹੈ। ਤੇ ਆਂਟੀ, ਕੋਈ ਪ੍ਰੈਸ਼ਰ ਸੀ ਉਸਦੇ ਜਿਹੜਾ ਬਲੌਕ ਕਰ ਗਈ ਤੁਹਾਨੂੰ, ਤੁਹਾਡੇ ਹਿਸਾਬ ਨਾਲ ਕੀ ਲੱਗਦਾ?
ਹਾਂਜੀ। ਨਹੀਂ ਨਹੀਂ ਜੀ, ਪ੍ਰੈਸ਼ਰ ਕੋਈ ਨਹੀਂ ਸੀਗਾ ਜੀ। ਜੇ ਮਤਲਬ ਕਿ ਆਪਾਂ ਉਹਨੂੰ ਇਹ ਕਹਿੰਦੇ ਤੇ ਵੀ ਬੇਟਾ ਇੱਥੇ ਤੇਰੇ ਖਰਚੇ ਤੈਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ, ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ, ਅਸੀਂ ਛੋਟੇ ਮੋਟੇ ਕਿਸਾਨ ਹਾਂ ਜੀ।
ਠੀਕ ਹੈ। ਤੇ ਜਿਹੜੀ ਮੈਰਿਜ ਹੋਈ ਸੀ, ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਤੁਹਾਡੀ, ਜਿਵੇਂ ਆਪਾਂ ਕਹੀਏ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ?
ਹਾਂ। ਨਾ ਜੀ ਨਾ, ਮਤਲਬ ਕਿ ਗੁਰਦੁਆਰਾ ਸਾਹਿਬ ਦੇ ਆਨੰਦ ਕਾਰਜ ਹੋਏ ਸੀਗੇ ਜੀ ਉਹਦੇ, ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣ ਆਉਣਾ ਸੀਗਾ।
ਠੀਕ ਹੈ। ਅੱਛਾ ਜੀ।
ਹਾਂ, ਕੋਰਟ ਮੈਰਿਜ ਕਰਾਉਣ ਆਉਣਾ ਤੇ ਕਹਿੰਦੀ ਮੰਮੀ ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣ ਆਉਂਗੀ ਕੋਰਟ ਮੈਰਿਜ, ਵੀ ਫਿਰ ਆਪਾਂ ਕੁਲਵਿੰਦਰ ਨੂੰ ਬੁਲਾਵਾਂਗੇ।
ਹੂੰ
ਪਰ ਬੁਲਾ ਹੁਣ ਇਸ ਤਰੀਕੇ ਨਾਲ ਰਹੀ ਤੀ ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ, ਇੱਕ ਵਾਰੀ ਵਿਜ਼ਟਰ ਵੀਜ਼ੇ 'ਤੇ ਲਿਆ ਕੇ ਛੱਡ ਦੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਆਂਟੀ, ਇਹ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਵੱਧਦੀਆਂ ਜਾ ਰਹੀਆਂ ਨੇ, ਜਿਹੜੀਆਂ ਨੂੰਹ ਰਾਣੀਆਂ ਵਿਦੇਸ਼ ਜਾ ਕੇ ਮੁੱਕਰ ਜਾਂਦੀਆਂ ਨੇ, ਕੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ, ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹੋ ਗਿਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ 'ਤੇ ਆਪਾਂ ਪੈਸਾ ਲਾਉਂਦੇ ਹਾਂ, ਆਹ ਸਾਡੀ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ, ਅਗਲੇ ਤੋਂ ਤਸੱਲੀ ਪੂਰੀ ਲਓ, ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ, ਨਾਂ ਕਰਵਾਓ। ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਹਾਂ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ।
ਹੂੰ ਹੁਣ ਤੁਸੀਂ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ, ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਖਿਲਾਫ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੀ ਉਹ ਬੰਦੇ ਫੜੇ ਜਾਣ ਜੀ, ਉਹ ਕੁੜੀ ਡਿਪੋਰਟ ਕੀਤੀ ਜਾਵੇ ਕਨੇਡਾ ਤੋਂ। ਜਿਵੇਂ ਅਸੀਂ ਫਿਰਦੇ ਹਾਂ ਜੀ, ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ, ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ। ਜੇ ਜੀ ਉਹਨਾਂ 'ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰਦੇ ਜੀ। ਸਾਡੀ ਜ਼ਮੀਨ ਕਿਉਂ ਬਕਾਈ ਜੀ ਉਹਨਾਂ ਨੇ?
ਠੀਕ।
ਸਾਡੀ ਜ਼ਮੀਨ ਜਾਇਦਾਦ ਕਿਉਂ ਬਕਾਈ ਜੀ ਉਹਨਾਂ ਨੇ? ਆਪਦੀ ਧੀ ਨੂੰ ਆਪ ਤੋਰਦੇ ਜੀ। ਉਹਨਾਂ ਦਾ ਪੇਸ਼ਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਬਕਾ ਕੇ ਹੁਣ ਜੀ ਮੁੱਕਰ ਗਏ ਉਹ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਜੀ।
ਕੀ ਮਾਮਲਾ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ ਮੇਰਾ ਬੇਟਾ ਸੀ, ਉਪਲੀ ਸੰਗਰੂਰ ਲਵੇ ਵਿਆਹ ਤੀ ਜੀ, ਕੁੜੀ ਬਾਹਰੇ ਤੋਰੀ ਤੀ।
ਠੀਕ ਹੈ, ਕੀ ਨਾਮ ਹੈ ਲੜਕੀ ਦਾ?
ਸਿਮਰਨਜੀਤ ਜੀ।
ਠੀਕ ਹੈ।
ਤੇ ਬਾਹਰੇ ਜਾ ਕੇ ਮੁੱਕਰ ਗਈ ਜੀ, ਨੰਬਰ ਬਲਾਕ ਚ ਪਾਤਾ ਉਹਨੇ। ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ, ਨਾ ਬੇਟੇ ਨੂੰ ਲੈ ਕੇ ਗਈ, ਇਹਨੇ ਬਲਾਕ ਚ ਨੰਬਰ ਪਾਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੋਈ ਕੁਛ ਨਹੀਂ ਕਰ ਸਕਦਾ।
ਅੱਛਾ ਜੀ।
ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ।
ਅੱਛਾ ਜੀ।
ਹਾਂ।
ਠੀਕ ਹੈ, ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨੂੰਹ ਰਾਣੀ ਨੇ?
ਕੋਈ ਪੈਸਾ ਨਹੀਂ ਭੇਜਿਆ ਉਹਨੇ, ਕੁਛ ਨਹੀਂ ਭੇਜਿਆ ਹੈਗਾ ਜੀ।
ਠੀਕ ਹੈ।
ਹਾਂ, ਉਹਦੇ ਮਾਂ ਪਿਓ ਵੀ ਨਹੀਂ ਮੰਨੇ, ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ।
ਅੱਛਾ।
ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਹੋ ਜੇ ਜੀ ਇੱਕ।
ਕਾਰਵਾਈ, ਠੀਕ ਹੈ। ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਨਾਂ ਖਿਲਾਫ?
ਹਾਂ ਜੀ, ਉਹਨਾਂ ਦੇ ਪਰਚਾ ਦਰਜ ਕਰਾਇਆ ਹੋਇਆ ਜੀ।
ਠੀਕ ਹੈ, ਸੋ ਕੋਈ ਕਿਸੇ ਹਿਸਾਬ ਦੀ ਕੋਈ ਅਰੈਸਟ ਪਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ?
ਅਰੈਸਟ, ਹਾਂ, ਅਰੈਸਟ ਪਊਗੀ ਜੀ।
ਠੀਕ ਹੈ।
ਹਾਂ ਜੀ।
ਇਸੇ ਤਰ੍ਹਾਂ ਦੀਆਂ ਹੋਰ ਵੱਡੀ ਅਪਡੇਟਸ ਦੇ ਲਈ ਤੁਸੀਂ ਸਾਡੇ Twitter, YouTube, Facebook, Instagram ਦੇ ਨਾਲ-ਨਾਲ ਸ਼ੇਅਰ ਚੈਟ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ।